ਦੱਸਿਆ ਜਾ ਰਿਹਾ ਕਿ ਲਾਈਵ ਸ਼ੋਅ ਦੇ ਦੌਰਾਨ ਗੈਰੀ ਸੰਧੂ ਕੁਝ ਗਲਤ ਇਸ਼ਾਰੇ ਕਰ ਰਿਹਾ ਸੀ, ਜਿਸ ਦੇ ਕਾਰਨ ਇੱਕ ਜਣਾ ਵਿੱਚੋਂ ਸ਼ੋਅ ਦੇ ਉੱਠ ਕੇ ਗੈਰੀ ਸੰਧੂ ਦੇ ਗਲ ਪੈ ਜਾਂਦਾ ਤੇ ਦੇਖੋ ਜਾ ਕੇ ਸਟੇਜ ਤੇ ਉਸ ਨੂੰ ਫੜ ਲੈਂਦਾ ਤੇ ਜਿਸ ਤੋਂ ਬਾਅਦ ਸਿਕਿਉਰਿਟੀ ਆਉਂਦੀ, ਬਾਊਂਸਰ ਆਉਂਦੇ ਆ ਤੇ ਗੈਰੀ ਸੰਧੂ ਨੂੰ ਉੱਥੋਂ ਮਿੰਟੋ ਮਿੰਟ ਕੱਢਦੇ ਨੇ ਤੇ ਉਸ ਤੋਂ ਬਾਅਦ ਜਿਹੜੇ ਉੱਥੇ ਬਾਊਂਸਰ ਤੇ ਪੁਲਿਸ ਸਿਕਿਉਰਿਟੀ ਹੁੰਦੀ ਏ, ਉਸ ਬੰਦੇ ਨੂੰ ਫੜ ਲੈਂਦੇ ਆ ਜੋ ਗੈਰੀ ਸੰਧੂ ਦੇ ਗਲ ਪਿਆ ਸੀ। ਦੱਸਿਆ ਜਾ ਰਿਹਾ ਕਿ ਗੈਰੀ ਸੰਧੂ ਨੇ ਗਲਤ ਇਸ਼ਾਰੇ ਕੀਤੇ ਸੀ, ਜਿਸ ਕਰਕੇ ਇਹ ਸਾਰੀ ਗੱਲਬਾਤ ਹੋਈ। ਆਓ ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ, ਦੱਸਿਓ ਜਰੂਰ ਤੁਹਾਨੂੰ ਕੀ ਲੱਗਦਾ ਕਿਉਂ ਇਹ ਗੱਲਬਾਤ ਹੋਈ ਹੋਵੇਗੀ।
ਇੱਥੇ ਖੜੇ ਸੀ ਨਾ, ਉਹ ਬਲੈਕ ਕਲਰ ਦੇ ਡਰੈਸ ਪਾਈ ਸੀ ਉਹਨਾਂ ਨੇ, ਟੀ-ਸ਼ਰਟ। ਉਹਨਾਂ ਨੇ ਕੋਈ ਗੱਲ ਕਹੀ ਹੋਣੀ ਆ ਤੇ ਉਹ ਗੈਰੀ ਸੰਧੂ ਨੇ ਮਿਡਲ ਫਿੰਗਰ ਦਿਖਾਈ ਸੀ ਉਦੋਂ। ਹਾਂ। ਤੇ ਉਹ ਬੰਦਾ ਹੈਗਾ, ਉੱਥੇ ਖੜੇ ਸੀਗੇ ਉਹ। ਹਾਂ। ਤੇ ਉਹਨਾਂ ਨੂੰ ਉਹ ਮੈਨੂੰ ਲੱਗਦਾ ਉੱਪਰ ਚੜ੍ਹ ਗਿਆ ਹੁਣ ਬਾਈ। ਹਾਂ, ਤੇ ਉਹਨੇ ਜੱਫਾ ਪਾ ਲਿਆ।